ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਸੌਰੀ ਮੰਗਦੇ ਹਾਂ ਕਿਉਂਕਿ ਕਾਫੀ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਲੈ ਕੇ ਆਏਗੇ ਤੇ ਤੁਹਾਡੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ ਤੇ ਵੀ ਆਪਣਾ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ, ਕਿਉਂਕਿ ਇੱਕ ਤਾਂ ਹੁਣ ਇੰਨੇ ਦਿਨ ਛੁੱਟੀਆਂ ਚੱਲਦੀਆਂ ਕਰਕੇ ਤੇ ਇਹਨਾਂ ਦਾ ਇੱਥੇ ਤਿਉਹਾਰ ਕਰਕੇ ਤੇ ਉਹਦਾ ਕਰਕੇ ਵੀ ਕੰਮ ਕਾਫੀ ਹੁੰਦਾ, ਰੈਸਟੋਰੈਂਟ 'ਤੇ ਵੀ ਜ਼ਿਆਦਾ ਹੀ ਹੁੰਦਾ ਵਾ, ਲੇਟ ਹੋ ਜਾਈਦਾ ਵਾ। ਸੁਬਾਹ ਵੀ ਆਉਣ ਲੱਗੇ ਲੇਟ ਹੋ ਜਾਈਦਾ ਅਤੇ ਫਿਰ ਰਾਤ ਨੂੰ ਵੀ, ਫਿਰ ਉਹਦਾ ਕਰਕੇ ਫਿਰ ਘਰ ਦਾ ਵੀ, ਕਿਉਂਕਿ ਘਰੇ ਵੀ ਹੁਣ ਬੱਚਿਆਂ ਨੂੰ ਛੁੱਟੀਆਂ, ਬੱਚੇ ਘਰੇ ਹੀ ਹੁੰਦੇ ਆ ਅਤੇ ਉਹਦਾ ਕਰਕੇ ਥੋੜ੍ਹਾ ਟਾਈਮ ਨਹੀਂ ਲੱਗਦਾ ਗਾ। ਅਤੇ ਤਾਂ ਆਪਾਂ ਮੈਂ ਕਿਹਾ ਚਲੋ ਅੱਜ ਵਿੱਚੋਂ ਮੈਂ ਵੀ ਉਹ ਵੀ ਟਾਈਮ ਕੱਢ ਕੇ, ਹੁਣ 10 ਵੱਜ ਗਏ ਅਤੇ 11 ਵਜੇ ਮੈਂ ਕੰਮ 'ਤੇ ਜਾਣਾ। ਮੈਂ ਕਿਹਾ ਚਲੋ ਆਪਣੇ ਜਿਹੜੇ ਮੇਨ ਮੇਨ ਕਾਫੀ ਕਮੈਂਟ ਆਏ ਸੀਗੇ, ਉਹਦੇ ਵਿੱਚੋਂ ਮੈਂ ਮੇਨ ਮੇਨ ਕੁਛ ਕੁ ਕਮੈਂਟਾਂ ਦੇ ਜਵਾਬ ਆਪਾਂ ਦਿੰਦੇ ਹਾਂ। ਅਤੇ ਇੱਕ ਜਿਹੜੇ ਵੀਰ ਕਾਫੀ ਆਪਾਂ ਨੂੰ ਕਮੈਂਟ ਇਹੀ ਹੁੰਦੇ ਆ ਹੁਣ, ਜਿਹੜੇ ਆਪਾਂ ਨੂੰ ਪਤਾ ਹੀ ਆ ਵੀਰ ਹੁਣ ਇੱਥੇ ਆਏ ਆ ਨਵੇਂ ਅਤੇ ਸੀਜ਼ਨਲ ਅਤੇ ਨੋਨ ਸੀਜ਼ਨਲ ਪੇਪਰਾਂ 'ਤੇ, 9 ਮਹੀਨੇ ਵਾਲੇ ਅਤੇ ਸਾਲ ਵਾਲੇ ਪੇਪਰਾਂ 'ਤੇ ਆਏ ਆ, ਅਤੇ ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਜਿਹੜੇ ਵੀਰ ਆ, ਆਪਾਂ 70% ਹੀ ਕਹਿ ਸਕਦੇ ਜ਼ਿਆਦਾ ਹੀ ਆ, ਉਹ ਜਿਹੜੇ 9 ਮਹੀਨੇ ਵਾਲੇ ਪੇਪਰਾਂ 'ਤੇ ਇੱਥੇ ਆਏ ਆ। ਅਤੇ ਉਹ ਜਿਵੇਂ ਜਿਵੇਂ ਵੀ ਵੀਰ ਆਪਣੇ ਨਾਲ ਜੁੜਦੇ ਜਾਂਦੇ ਆ ਹੈ ਨਾ, ਹੁਣ ਤਾਂ ਆਪਾਂ ਪਿੱਛੇ ਬਹੁਤ ਵੀਡੀਓ ਪਾਈਆਂ ਹੋਈਆਂ ਵਾ, ਅਤੇ ਹੁਣ ਜਿਵੇਂ ਵੀਰ ਜਿਵੇਂ ਆਏ ਆ ਹੁਣ ਨਵੇਂ, ਜਿਵੇਂ ਜਿਵੇਂ ਆਪਣੇ ਨਾਲ ਜੁੜਦੇ ਜਾਂਦੇ, ਆਪਣੇ ਵੀਡੀਓ ਸੁਣਦੇ ਆ, ਅਤੇ ਉਹਨਾਂ ਵੀਰਾਂ ਦਾ ਇਹੀ ਕਮੈਂਟ ਹੁੰਦਾ ਵਾ ਵੀ 9 ਮਹੀਨੇ ਵਾਲੇ ਪੇਪਰਾਂ 'ਤੇ ਆਏ, ਉਹਨਾਂ ਦਾ ਪ੍ਰੋਸੈਸ ਦੱਸੋ ਅੱਗੇ ਕੀ ਹੋਊਗਾ, ਜਾਂ ਮਾਲਕ ਨੇ ਹਜੇ ਮਤਲਬ ਪਰਫਾਤੂਰਾ ਨਹੀਂ ਕਰਵਾਇਆ, ਮਾਲਕਾਂ ਨੇ ਕੰਮ ਵੀ ਨਹੀਂ ਮਿਲਿਆ, ਹੁਣ ਅਸੀਂ ਕੀ ਕਰੀਏ। ਅਤੇ ਉਹ ਆਪਾਂ ਪਿੱਛੇ ਬਹੁਤ ਵੀਡੀਓ ਪਾਈਆਂ ਹੋਈਆਂ ਵਾ, ਜਿਹੜਾ ਪ੍ਰੋਸੈਸ ਆ ਉਹਦੇ 'ਤੇ ਤਾਂ ਆਪਾਂ ਖਾਸ ਮਤਲਬ ਸਪੈਸ਼ਲ ਇੱਕ ਵੀਡੀਓ ਬਣਾ ਕੇ ਪਾਈ ਹੋਈ ਆ ਵੀ ਉਹ ਸੁਣ ਸਕਦੇ ਆ ਵੀ ਕਿਵੇਂ ਕਿਵੇਂ ਆਪਣੀ ਕਿੱਟ ਜਮ੍ਹਾਂ ਹੋਊਗੀ, ਕਿਵੇਂ ਫਿੰਗਰ ਹੋਊਗਾ, ਉਸ ਤੋਂ ਬਾਅਦ ਆਪਾਂ ਕੀ ਕਰਨਾ ਵਾ। ਅਤੇ ਜਿਹੜੇ ਹੁਣ ਆਪਾਂ ਕਹਿ ਵੀ ਹਜੇ ਪਰਫਾਤੂਰਾ ਨਹੀਂ ਹੋਇਆ, ਹਾਂਜੀ, ਇਹਦੇ ਵਿੱਚ ਵੀ ਆਪਾਂ ਇਹ ਸੱਚਾਈ ਆ ਵੀ ਕਿਉਂਕਿ ਹੁਣ ਇੰਨੇ ਦਿਨ ਇੱਥੇ ਛੁੱਟੀਆਂ ਚੱਲਦੀਆਂ ਵਾ, 7 ਤਰੀਕ ਤੱਕ ਛੁੱਟੀਆਂ ਵਾ, ਅਤੇ ਉਸ ਤੋਂ ਬਾਅਦ ਹੀ ਆ ਜਿਹੜੇ ਆ ਉਹ ਕੰਮ ਆ ਜਿਹੜੇ ਆ ਪਰਫਾਤੂਰੇ ਦੇ ਆ ਜਾਂ ਫਿਰ ਹੋਰ ਕੋਈ ਵੀ ਕੰਮ ਆ, ਅਤੇ ਉਸ ਤੋਂ ਬਾਅਦ ਹੀ ਜਿਹੜੇ ਹੋਣੇ ਆ। ਅਤੇ ਛੁੱਟੀਆਂ ਦੇ ਵਿੱਚ ਇੱਥੇ ਵੀ ਮਤਲਬ ਕੋਈ ਨਹੀਂ ਕੰਮ ਹੁੰਦਾ ਅਤੇ ਨਾ ਹੀ ਕੋਈ ਸੁਣਦਾ ਵਾ, ਅਤੇ ਉਹਦੇ ਲਈ ਤੁਹਾਨੂੰ ਵੇਟ ਕਰਨੀ ਪਊਗੀ। ਹਾਂ, ਜੇ ਤੁਸੀਂ ਆਏ ਆ ਅਤੇ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਹੋਇਆ ਵਾ, ਸ਼ਾਇਦ ਤੁਸੀਂ ਨਹੀਂ ਵੀ ਸੁਣਿਆ ਹੋਣਾ, ਵੀ ਜਿਹੜੀ ਤੁਹਾਡੀ ਐਂਟਰੀ ਆ ਅਤੇ ਉਹ 8 ਦਿਨਾਂ ਦੇ ਵਿੱਚ ਵਿੱਚ ਕਰਾਉਣੀ ਉਹ ਜ਼ਰੂਰੀ ਹੁੰਦੀ ਆ। ਉਹ ਮਾਲਕ ਜੇ ਨਹੀਂ ਮੇਲ ਕਰਦਾ, ਪਿਕ ਨਹੀਂ ਕਰਦਾ, ਤਾਂ ਤੁਸੀਂ ਉਹ ਖੁਦ ਵੀ ਮੇਲ ਕਰ ਸਕਦੇ ਆ। ਹਾਂਜੀ, ਹੁਣ ਪਹਿਲਾਂ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ ਅਤੇ ਆਪਣੇ ਮੇਨ ਮੇਨ ਜਿਹੜੇ ਕਮੈਂਟ ਆ ਉਹਨਾਂ ਦਾ Answer ਆਪਾਂ ਦਿੰਦੇ ਹਾਂ। ਹਾਂਜੀ ਭਾਜੀ, ਮੇਰੇ ਕੋਲ ਸਾਲ ਵਾਲੇ ਪੇਪਰ ਹਨ, ਹੁਣ ਮੈਂ ਇਟਲੀ ਵਿੱਚ ਆ, ਮੇਰਾ ਵੀਜ਼ਾ ਜੂਨ 2025 'ਚ ਖਤਮ ਹੋਣਾ, ਕੀ ਮੈਂ ਇੰਡੀਆ ਜਾ ਸਕਦਾ? ਕਿੱਟ ਜਮ੍ਹਾਂ ਹੋ ਗਈ ਹੈ, ਫਿੰਗਰ ਅਕਤੂਬਰ 'ਚ। ਹਾਂਜੀ ਹਾਂਜੀ, ਤੁਸੀਂ ਇੰਡੀਆ ਜਾ ਸਕਦੇ ਆ। ਤੁਸੀਂ ਭਲੇ ਤਿੰਨ ਜਿਹੜੇ ਸਾਲ ਵਾਲੇ ਪੇਪਰਾਂ 'ਤੇ ਆਏ ਆ, ਤੁਸੀਂ ਭਲੇ ਤਿੰਨ ਚਾਰ ਵਾਰੀ ਜਦੋਂ ਮਰਜ਼ੀ ਇੰਡੀਆ ਜਾ ਕੇ ਆ ਸਕਦੇ ਆ। ਅਤੇ ਪਰ ਜਿਹੜੇ 9 ਮਹੀਨੇ ਵਾਲੇ ਪੇਪਰਾਂ 'ਤੇ ਆਏ ਆ ਤੇ ਉਹ ਉਹਨਾਂ ਦੀ ਸਿੰਗਲ ਐਂਟਰੀ ਹੁੰਦੀ ਆ ਵੀ ਉਹ ਨਹੀਂ ਜਾ ਸਕਦੇ ਕਿ ਇੰਡੀਆ, ਤੇ ਤੁਸੀਂ ਜਾ ਸਕਦੇ ਆ। ਹਾਂਜੀ, ਇੱਥੇ ਆਪਾਂ ਇੱਕ ਵੀਰ ਨੇ ਵੀ ਜਿਹੜੇ ਵੀ ਆਪਾਂ ਨੂੰ ਕਮੈਂਟ ਆਉਂਦੇ ਹੁੰਦੇ ਆ, ਕਈ ਵਾਰ ਆਪਣਾ ਨਹੀਂ ਟਾਈਮ ਹੁੰਦਾ, ਜਿਹੜੇ ਆਪਣੇ ਨਾਲ ਹੋਰ ਵੀਰ ਭੈਣ ਜੁੜੇ ਹੁੰਦੇ ਆ, ਜਿਨ੍ਹਾਂ ਨੂੰ ਨੌਲੇਜ ਹੁੰਦੀ ਆ, ਉਹ ਥੱਲੇ ਰਿਪਲਾਈ ਕਰਦੇ ਆ, ਉਹਨਾਂ ਦਾ ਵੀ ਆਪਾਂ ਜੀ ਬਹੁਤ ਧੰਨਵਾਦ ਕਰਦੇ ਆ ਵੀ ਚਲੋ ਇੰਨੇ ਨਾਲ ਵੀ ਹੋਰ ਜਿਹੜੇ ਵੀਰਾਂ ਦੀ ਹੈਲਪ ਹੋ ਜਾਂਦੀ ਹੈ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ। ਕਈ ਵਾਰ ਸਾਡਾ ਟਾਈਮ ਨਹੀਂ ਹੁੰਦਾ, ਤੁਸੀਂ ਉਹ ਕਮੈਂਟ ਪੜ੍ਹ ਕੇ ਤੁਸੀਂ ਉਹਦੇ ਥੱਲੇ Answer ਕਰਦੇ ਆ, ਬਹੁਤ ਵਧੀਆ ਗੱਲ ਆ ਅਤੇ ਬਹੁਤ ਵਧੀਆ ਕੰਮ ਆ ਜੇ ਆਪਾਂ ਕਿਸੇ ਦੀ ਹੈਲਪ ਕਰ ਸਕਦੇ ਹਾਂ, ਕਿਸੇ ਦੀ ਆਪਾਂ ਮਦਦ ਕਰ ਸਕਦੇ ਹਾਂ, ਕਿਉਂਕਿ ਜਿੰਨਾ ਕੁ ਆਪਾਂ ਨੂੰ ਪਤਾ ਜੇ ਆਪਾਂ ਉਹਦੀ ਨੌਲੇਜ ਆਪਾਂ ਅੱਗੇ ਦਿੰਦੇ ਹਾਂ ਤੇ ਇਹ ਬਹੁਤ ਵਧੀਆ ਜਿਹੜੀ ਚੰਗੀ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ, ਮੈਂ 9 ਮਹੀਨੇ ਵਾਲੇ ਪੇਪਰਾਂ 'ਤੇ ਆਇਆ ਹਾਂ, ਪਹਿਲਾ ਕਾਰਡ ਮਿਲਿਆ ਪਰ ਦੂਸਰਾ ਕਾਰਡ ਨਹੀਂ ਮਿਲਿਆ ਕਿ ਏਜੰਟ ਨੇ ਬੂਸਤਾ ਨਹੀਂ ਦਿੱਤਾ ਦੂਸਰਾ ਕਾਰਡ ਵਾਸਤੇ, ਨਾਲੇ ਡੇਟ ਖਤਮ ਹੋਈ ਆ ਜਿੱਦਾਂ 'ਤੇ ਪੇਪਰ ਲਗਾਣੇ, ਕੀ ਹੱਲ ਹੋ ਸਕਦਾ? ਹਾਂਜੀ, ਜੇ ਤੁਹਾਨੂੰ ਪਹਿਲਾ ਕਾਰਡ ਮਿਲਿਆ ਵਾ, ਉਹ ਐਕਸਪਾਇਰ ਹੋ ਗਿਆ, ਅਤੇ ਜੇ ਤਾਂ ਉਹਦੀ ਵੀ ਮਤਲਬ 2 ਮਹੀਨੇ ਤੋਂ ਘੱਟ ਆ, ਫਿਰ ਤਾਂ ਤੁਸੀਂ ਹੋਰ ਮਾਲਕ ਦਾ ਕੰਤਰਾਤੋ ਲਾ ਕੇ, ਮਤਲਬ ਮਾਲਕ ਦਾ ਕੰਤਰਾਤੋ ਲਾ ਕੇ ਤੁਸੀਂ ਕਿੱਟ ਜਮ੍ਹਾਂ ਕਰਵਾ ਸਕਦੇ ਆ ਦੂਸਰੀ ਸਜੋਰਨੋ ਵਾਸਤੇ। ਅਤੇ ਜੇ 2 ਮਹੀਨੇ ਤੋਂ ਜ਼ਿਆਦਾ ਟਾਈਮ ਹੋ ਚੁੱਕਿਆ, ਫਿਰ ਹਾਂਜੀ ਵੀਰ ਜੀ, ਫਿਰ ਇਹਦਾ ਕੋਈ ਹੱਲ ਨਹੀਂ। ਹਾਂਜੀ, ਇੱਕ ਵੀਰ ਦਾ ਕਮੈਂਟ ਸੀ, ਹਾਂਜੀ ਮੈਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦਾ। ਹਾਂਜੀ, ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਾਰੀਆਂ ਵੀਡੀਓ ਦੇਖਦੇ ਆ, ਤੁਹਾਡੀਆਂ ਵੀਡੀਓ ਜਾਣਕਾਰੀ ਵਾਲੀਆਂ ਹੁੰਦੀਆਂ। ਹਾਂਜੀ, thank you. ਅਤੇ ਜੀ ਮੇਰੇ LFE ਵਾਲੇ ਪੇਪਰ ਆ, ਫਰਵਰੀ 'ਚ ਅਪੁਆਇੰਟਮੈਂਟ ਆ, ਅਤੇ ਯੂਟਿਊਬਰ ਕਹਿ ਰਹੇ ਆ ਕਿ LFE ਵਾਲੇ ਪੇਪਰਾਂ ਦਾ ਵੀਜ਼ਾ ਨਹੀਂ ਲੱਗਦਾ ਅਤੇ ਰਿਫਿਊਜ਼ਲ ਹੀ ਹੁੰਦਾ ਵਾ, ਪਲੀਜ਼ ਜ਼ਰੂਰ ਦੱਸਿਓ। ਹਾਂਜੀ, ਜਿਹੜੇ LFE ਵਾਲੇ ਪੇਪਰ ਹੁੰਦੇ ਆ ਜੀ, ਉਹ ਖਾਸ ਕੈਟਾਗਰੀ ਵਾਲੇ ਪੇਪਰ ਹੁੰਦੇ ਆ। ਜੇ ਤਾਂ ਵੀ ਤੁਹਾਡੇ ਮਾਲਕ ਨੇ ਮਤਲਬ ਜਿਹੜਾ ਸਾਰੇ ਡਾਕੂਮੈਂਟ ਸਾਰਾ ਕੁਛ ਸਹੀ ਲਾਇਆ ਵਾ, ਫਿਰ ਤਾਂ ਤੁਹਾਡਾ ਜਿਹੜਾ ਵੀਜ਼ਾ ਵਾ ਹਰ ਹਾਲਤ 'ਚ ਲੱਗੂਗਾ। ਅਤੇ ਜੇ ਉਹਨੇ ਜਿਹੜੇ ਪੇਪਰ ਆ ਉਹ 2 ਨੰਬਰ 'ਚ ਕਢਵਾਏ ਆ, ਹਾਂਜੀ, ਫਿਰ ਇਹ 'ਚ ਸੱਚਾਈ ਆ, ਉਹਦੇ 'ਚ ਰਿਫਿਊਜ਼ਲ ਲੱਗ ਸਕਦੀ ਆ। ਹਾਂਜੀ ਭੈਣ ਜੀ, ਤੁਸੀਂ ਇਹ ਦੱਸ ਦਿਓ ਕਿ ਜਦੋਂ ਸਜੋਰਨ ਬਦਲਣ ਵਾਲਾ ਦਮਾਂਦਾ ਕਰਦੇ ਹਾਂ, ਫਿੰਗਰ ਹਜੇ ਮਾਰਚ 'ਚ ਆ, ਮਾਲਕ ਦਾ ਇਕਰਾਰਨਾਮਾ ਕੀਤਾ ਸੀ, ਉਹ ਖਤਮ ਹੋ ਜਾਣਾ ਦਸੰਬਰ 'ਚ, ਹੁਣ ਮਾਲਕ ਕਹਿੰਦਾ ਮੈਂ ਤੈਨੂੰ ਰੱਖਣਾ ਨਹੀਂ, ਘਰ ਦੇ ਕੰਮ ਵਾਲਾ ਇਕਰਾਰਨਾਮਾ ਕਰ ਸਕਦੀ ਹਾਂ, ਉਹ ਚੱਲ ਜਾਊਗਾ? ਪਲੀਜ਼ ਜ਼ਰੂਰ ਦੱਸਿਓ ਜੀ, ਮੈਂ ਬਹੁਤ ਪਰੇਸ਼ਾਨ ਹਾਂ। ਹਾਂਜੀ, ਪਹਿਲਾਂ ਤੁਹਾਨੂੰ ਆਪਾਂ ਕਹਿੰਦੇ ਹਾਂ ਬਈ ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ, ਹਰੇਕ ਗੱਲ ਦਾ ਹੱਲ ਆ ਜਿਹੜਾ ਉਹ ਹੁੰਦਾ ਵਾ, ਅਤੇ ਜਿਹੜੀ ਟੈਨਸ਼ਨ ਆ ਉਹਦਾ ਟੈਨਸ਼ਨ ਦਾ ਕੋਈ ਹੱਲ ਨਹੀਂ ਹੁੰਦਾ ਗਾ। ਅਤੇ ਜੇ ਕੋਈ ਮਤਲਬ ਕੋਈ ਗੱਲ ਆ ਵੀ ਕੋਈ ਵੀ ਆ ਜਾਂ ਪੇਪਰ ਜਮ੍ਹਾਂ ਕੋਈ ਵੀ, ਉਹਦਾ ਹਰੇਕ ਗੱਲ ਦਾ ਆਪਾਂ ਤੁਹਾਨੂੰ ਕਹਿੰਦੇ ਹਾਂ ਹੱਲ ਆ, ਅਤੇ ਜਿਹੜਾ ਟੈਨਸ਼ਨ ਆ ਉਹ ਹਰੇਕ ਕਿਸੇ ਵੀ ਗੱਲ ਦਾ ਜਿਹੜਾ ਹੱਲ ਆ, ਸਲਿਊਸ਼ਨ ਨਹੀਂ ਗਾ। ਹਾਂਜੀ, ਦੂਸਰੀ ਗੱਲ, ਹਾਂਜੀ, ਜੇ ਤੁਹਾਡੇ ਫਿੰਗਰ ਹੀ ਮਾਰਚ 'ਚ ਆ ਅਤੇ ਮਾਲਕ ਕੰਮ ਨਹੀਂ ਦਿੰਦਾ ਗਾ, ਅਤੇ ਤੁਸੀਂ ਘਰ ਦਾ ਕੰਤਰਾਤੋ ਲਾ ਕੇ ਅਤੇ ਜਿਹੜੀ ਆ ਦੂਸਰੀ ਕਿੱਟ ਆ ਅਤੇ ਉਹ ਤੁਸੀਂ ਜਮ੍ਹਾਂ ਕਰਵਾ ਦਿਓ ਫਿੰਗਰਾਂ ਤੋਂ ਬਾਅਦ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ। ਹਾਂਜੀ, ਠੀਕ ਹੈ ਜੀ, ਇਹ ਸੀ ਜੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ ਅਤੇ ਮੇਨ ਮੇਨ ਤੁਹਾਡੇ ਕਮੈਂਟਾਂ ਦੇ ਅਤੇ ਜਾਣਕਾਰੀ ਵਾਲੇ ਜਿਹੜੇ ਸੀਗੇ ਉਹਨਾਂ ਦੇ ਆਪਾਂ Answer ਦਿੱਤੇ। ਚਲੋ ਹੋਰ ਵੀ ਭੈਣਾਂ ਨੂੰ ਪਤਾ ਲੱਗ ਜੇ। ਕਮੈਂਟ ਆਪਣੇ ਕੋਲੇ ਹੋਰ ਵੀ ਬਹੁਤ ਆਏ ਪਏ ਆ। ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਜੇ ਡੇਲੀ ਟਾਈਮ ਹੋਇਆ ਕਰੂਗਾ ਤਾਂ ਆਪਾਂ ਜ਼ਰੂਰ ਵੀਡੀਓ ਬਣਾ ਕੇ ਤੇ ਤੁਹਾਡੇ ਨਾਲ ਆਪਾਂ ਜਿਹੜਾ ਤੁਸੀਂ ਪੁੱਛਦੇ ਆ ਤੇ ਉਹਨਾਂ ਦੇ ਆਪਾਂ Answer ਜ਼ਰੂਰ ਦਿਆ ਕਰਾਂਗੇ। ਨਾਲੇ ਹੋਰ ਚਲੋ ਇੰਨੇ ਨਾਲ ਹੋਰ ਵੀਰ ਭੈਣਾਂ ਨੂੰ ਪਤਾ ਲੱਗ ਜਾਂਦਾ ਜਿਨ੍ਹਾਂ ਨੇ ਇਟਲੀ ਆਉਣਾ ਤੇ ਜਾਂ ਆ ਚੁੱਕਿਆ ਤੇ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ। ਠੀਕ ਹੈ ਜੀ, ਇਹ ਸੀ ਆਪਣੀ ਛੋਟੀ ਜਿਹੀ ਵੀਡੀਓ ਅੱਜ ਦੀ, ਤੇ ਜੇ ਕੋਈ ਬੋਲਣ 'ਚ ਜਾਂ ਕੁਛ ਕਹਿਣ 'ਚ ਕੋਈ ਗਲਤੀ ਹੋ ਗਈ ਹੋਈ, ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਠੀਕ ਹੈ ਜੀ, ਬਾਏ।